ਜੀ ਪ੍ਰਧਾਨ ਜੀ ਅੱਜ ਬਹਾਵੀਰ ਰਾਮਨਾਥ ਕਲੱਬ ਵੱਲੋਂ ਜਿਹੜਾ ਪਹਿਲਾਂ ਜਿਹੜਾ ਆ ਰਾਮਲੀਲਾ ਦਾ ਜਿਹੜਾ ਉਹ ਸਭ ਮਨਾਇਆ ਜਾ ਰਿਹਾ ਤੇ ਇਹਦੇ ਵਿੱਚ ਚੀਤਿਆਸੇ ਤੌਰ ਤੇ ਕੌਣ ਪੁੱਜਿਆ ਇਹਦੇ ਬਾਰੇ ਵੀ ਦੱਸ ਦਿਓ ਅੱਜ ਆਪਣੇ ਮਹਾਵੀਰ ਰਾਮਨਾਥ ਕਲੱਬ ਦੇ ਵਿੱਚ ਅਸੀਂ ਸਭੋ ਮੰਤ ਜੀ ਚੇਲਾ ਜੀ ਰਾਜੀਮੰਤ ਜੀ ਪ੍ਰਾਂਤ ਰੋੜ ਨੂੰ ਵਟ ਦਿੱਤਾ ਜਿੰਗਾ ਤੇ ਉਹ ਆਪਣੇ ਹਾਜ ਦੀ ਬੜੇ ਟਾਈਮ ਨਾਲ ਭਰ ਕੇ ਗਏ ਆ ਔਰ ਸਾਡੀ ਕਲੱਬ ਨੂੰ ਔਰ ਸਾਡੀ ਕਲੱਬ ਨੂੰ ਔਰ ਸਾਡੀ ਕਲੱਬ ਨੂੰ ਆਪਣੀ ਤਰਫੋਂ 55000 ਰੁਪਇਆ ਪੇਟ ਕਰਦੇ ਗਏ ਆ ਇਹ ਬਹੁਤ ਪੁਰਾਣੀ ਜਿਹੜੀ ਹੈ ਕਲੱਬ ਹੈਗੀ ਹੈ ਔਰ ਬੜਾ ਵੱਡਾ ਯੋਗਦਾਨ ਰਿਦਾ ਹੈ ਤੇ ਕਿਸ ਤਰ੍ਹਾਂ ਦੇਖਦੇ ਇਸ ਕਲੱਬ ਨੂੰ ਦੇਖੋ ਜੀ ਯੋਗਦਾਨ ਤੇ ਸਾਰੇ ਸ਼ਹਿਰ ਨਾਲ ਇਹ ਕਲੱਬ ਚੱਲਦੀ ਹੈ ਅਸੀਂ ਸਾਰੇ ਸ਼ਹਿਰ ਦੇ ਕਦਮ ਤੇ ਸਜਣਾ ਗਲੀ ਮੱਲਿਆਂ ਦੇ ਗ੍ਰਿਫਤਖਾਨਾਂ ਦੇ ਇਹ ਸਾਰਾ ਸੰਯੋਗ ਦੇ ਨਾਲ ਹੀ ਤੇ ਮੰਚ ਬਣਾ ਰਹੇ ਆ ਆਪਾ ਦੇਖਦੇ ਕਿ ਬਹੁਤ سارے ਜਿਹੜੇ ਕਿਰਿਤਰੇ ਕਿ ਕਰੈਕਟਰ ਹੈਗੇ ਕਾਫੀ ਕਾਫੀ ਸਾਲਾਂ ਤੋਂ ਜਿਹੜਾ ਰੋਲ निभा ਰਹੇ ਨੇ ਕਿਸ ਤਰ੍ਹਾਂ ਆਪਣਾ ਰੋਲ ਉਹ ਕੁਬੀਨ ਨਿਭਾ ਰਹੇ ਨੇ ਬੜਾ ਜੀ ਬਹੁਤ ਸੋਨਾ ਬਧੀਆ ਜੀ ਬੱਚੇ ਆਣ ਕੇ ਜਿਹੜੇ ਰੋਲ ਅਦਾ ਕਰਦੇ ਨੇ ਉਹ ਆਣ ਕੇ 1 ਮਹੀਨਾ ਪਹਿਲਾਂ ਪੂਰੀ ਜੈ ਸਰਕਾਰ ਦੇ ਨੇ ਤੇ ਫਿਰ ਆਪਣਾ ਇਰਾ ਪਰਦਸ਼ੀਆਂ ਕਰਦੇ ਆ ਮੰਚ ਤੇ ਆਣ ਤੇ ਕਿਸ ਤਰ੍ਹਾਂ ਦਾ ਮਤਲਬ ਕਿ ਸ਼ਹਿਰ ਵਾਸੀ ਰਸ ਤੇ ਹੀ ਹੋ ਰੰਦਾ ਸ਼ਹਿਰ ਵਾਸੀਆਂ ਦਾ ਮੈਂ ਪਹਿਲਾਂ ਵੀ ਦੱਸਿਆ ਜੀ ਬਹੁਤ ਸੰਯੋਗ ਹੈ ਉਹਨਾਂ ਦਾ ਸੰਯੋਗ ਨਾਲ ਹੀ ਇਹ ਸਾਰਾ ਮੰਚ ਤਿਆਰ ਹੁੰਦਾ ਵਾ ਅਸੀਂ ਤੇ ਸੇਵਾਦਾਰ ਨੇ ਸੇਵਾ ਕਰਨੀ ਦਾ ਹੱਦ ਪਿਛਲੇ ਸਾਲ ਨਾਲੋਂ ਤੇ ਐਸ ਸਾਲ ਕੀ ਫਰਕ ਦੇਖਦੇ ਹੋ ਬਹੁਤ ਫਰਕ ਆ ਜੀ ਜਦੋਂ ਅਸੀਂ ਮੈਂ ਸਾਨੂੰ 12 2012 ਦੇ ਵਿੱਚ ਮੈਂ ਪ੍ਰੈਜ਼ੀਡੈਂਟ ਬਣਾਈ ਗ੍ਰਾਮਲੀਲਾ ਦਾ ਪਰ ਉਹਨਾਂ ਦੇ ਨਾਲ ਦੇ ਵਿੱਚ ਲੋਕੀ ਬੋਰੀਆਂ ਤੇ ਪੈਂਦੇ ਆਗੇ ਫਿਰ ਮਿਲਦੇ ਹਾਂ ਤੇ ਇੱਥੇ ਟਾਰਟ ਹੋਣਾ ਸ਼ੁਰੂ ਹੋਏ ਫਿਰ ਪਰਮਾਤਮਾ ਹੋਰ ਮਿਹਰ ਕੀਤੀ ਐਸ ਵਾਰ ਅਸੀਂ ਪਿਛਲੇ ਵਾਰ ਅਸੀਂ ਇੱਕ ਕੁਰਸੀਆਂ ਰੀਅਰਜਮੈਂਟ ਕੀਤਾ ਔਰ ਪਬਲਿਕ ਸਾਡੇ ਤੇ ਬਹੁਤ ਖੁਸ਼ ਆ ਕਲੱਬ ਦੇ ਬਹੁਤ ਖੁਸ਼ ਆ ਸਾਰੀ ਤੇ ਤੇ ਆਉਣ ਵਾਲੇ ਦਿਨਾਂ ਚ ਕਿਸ ਤਰ੍ਹਾਂ ਦੇ ਦੇ ਇਸ ਕਲੱਬ ਨੂੰ ਦੇਖੋ ਜੀ ਆਉਣ ਵਾਲੇ ਦਿਨਾਂ ਚ ਆਪਾਂ ਜਿੱਥੋਂ ਤੱਕ ਜਿੰਦ ਜਾਂ ਲਾਵਾਂਗੇ ਔਰ ਇਹਦੀ ਹੋਰ ਡਿਵੈਲਪਮੈਂਟ ਕਰਾਂਗੇ ਔਰ ਹੋਰ ਤਰੱਕੀ ਕਰਾਂਗੇ ਆਹੋ ਨਵੇਂ-ਨਵੇਂ ਕਲਾਕਾਰ ਪੈਰਾ ਕਰਕੇ ਕਿਸੇ ਪ੍ਰਦਰਸ਼ਨ ਕਰਾਵਾਂਗੇ ਲਾਸਟ ਸਾਡਾ ਕੁਸ਼ਨ ਹੈਗਾ ਗੁਰਦਾਸਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਕਲੱਬ ਨੂੰ ਗੁਰਦਾਸਪੁਰ ਵਾਸੀਆਂ ਨੂੰ ਮੇਰਾ ਇਹੋ ਜਿਹਾ ਸੰਦੇਸ਼ ਹੈ ਜੀ ਸ਼ਹਿਰ ਵਾਸੀਆਂ ਨੂੰ ਫੋਮਾ ਹਮਾ ਆ ਕੇ ਸਾਡੇ ਮੰਚ ਦੇ ਇਹ ਲੀਲਾ ਵੇਖਣਾਂ ਨੂੰ ਔਰ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਵਾਉਣ ਕਿਉਂਕਿ ਬੱਚੇ ਅੱਜ ਕੱਲ ਨਸ਼ਿਆਂ ਵਿੱਚ ਡੁੱਬੇ ਜੁੜ ਜਿਓਏ ਆ ਉਹ ਪ੍ਰਭੂ શ્રી ਜਿਹੜਾ ਆ ਮਹਾਂਪੀਰ ਨਾਟਕ ਕਲੱਬ ਵੱਲੋਂ ਜਿਹੜਾ ਆ ਪ੍ਰਾਨੀ ਦਾ ਜਿਹੜਾ ਆ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਚਾਹੀਦਾ ਤੁਸੀਂ ਅੱਜ ਚੀਫ ਕਿਵੇਂ ਤੌਰ ਤੇ ਪੁੱਜੇ ਹੋਏ ਹਾਂਜੀ ਮੈਂ ਦੇ ਗਰਦਾਸਪੁਰ ਨਿਵਾਸੀ ਵੱਲੋਂ ਕਹਿਣੀ ਆ ਕਿ ਜਲਦੀ ਜਲਦੀ ਆਣ ਆਪਣਾ ਰੋਲ ਦਿਖਣ ਇਹਨਾਂ ਦਾ ਬਹੁਤ ਅੱਛੀ ਕਲੱਬ ਹੈਗੀ ਹੈ ਬਜਰੰਗ ਵਲੀ ਦੇ ਨਾਲ ਲੱਗਦੀ ਹੈ ਸ਼੍ਰੀ ਰਾਮਚੰਦਰ ਦਾ ਵਾਸ ਹੋਇਆ ਜਨਮ ਹੋਏਗਾ ਅਸ਼ੀਰਵਾਦ ਪ੍ਰਾਪਤ ਕਰਨਗੇ ਸ਼ਿਵੋਲੇ ਬਣ ਕੇ ਆ ਕੇ ਹਾਂਜੀ ਦੇਸ਼ ਵਾਸੀਆਂ ਲਈ ਕਹਿੰਦੇ ਕਿ ਰੋਜ਼ ਹੀ ਤੁਸੀਂ 10 ਦਿਨ ਆਪਣਾ ਕਾਰੋਬਾਰ ਛੱਡ ਕੇ ਤੇ ਜ਼ਰੂਰ ਦੇਖਣ ਆਇਆ ਕਰੋ। ਕੋਲ ਸਿਆਦਤੀ ਆਮ ਜੰਮਰ ਮਹਾਰਾਜ ਕੀ ਜੈ ਬਹੁਤ ਪੁਰਾਣੀ ਕਲੱਬ ਹੈ ਔਰ ਬਹੁਤ ਵੱਡਾ ਯੋਗਦਾਨ ਰੰਦਾ ਹੈ ਤੇ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਯੋਗਦਾਨ ਨੂੰ? ਇਹਨਾਂ ਦੇ ਯੋਗਦਾਨਾਂ ਨੂੰ ਅਸਾਂ ਨੂੰ ਨਵਾਈਟ ਕੀਤਾ ਇਹਨਾਂ ਨੇ ਅਸੀਂ ਆਏ ਆ ਅਸੀਂ ਕਹਾਂ ਸਾਡੇ ਵੱਲੋਂ ਵੀ ਸੇਵਾ ਮਿਲਣੀ ਚਾਹੀਦੀ ਕਲੱਬ ਨੂੰ ਅਸੀਂ ਵੀ 50000 ਰੁਪਿਆ ਦੇ ਕੇ ਚੱਲੇ ਆ ਅਸੀਂ ਕਹਾਂ ਭੀ ਅੱਛੀ ਅੱਛੀ ਕਲਾਕਾਰ ਹੋਣ ਅੱਛੇ ਅੱਛੇ ਦਿਖਣ ਨੂੰ ਮਿਲੇ ਔਰ ਅੱਛਾ ਪ੍ਰਤੀ ਦੁਨੀਆ ਤੋਂ ਚਾਨਣ ਹੋਵੇ ਜਾਗਰਨ ਹੋਣਾ ਚਾਹੀਦਾ ਅੱਛੀ ਕਮਾਈ ਦਾ ਤੁਹਾਡਾ ਬਹੁਤ ਵੱਡਾ ਨਾਮ ਆ ਤੇ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਰੋਲ ਵੀ ਕਰਦੇ ਰਹੇ ਕਿਸ ਤਰ੍ਹਾਂ ਦਾ ਲੱਗਦਾ ਹੈ ਕਿ ਹਾਂ ਵੀ ਕਿਤੇ ਆ ਕੇ ਇਸ ਤਰ੍ਹਾਂ ਲੱਗਦਾ ਪਿਆ ਕਿ ਜਿੱਦਾਂ ਮੇਰਾ ਬਚਪਨ ਫੇਰ ਮੁੜ ਕੇ ਦੁਬਾਰਾ ਚਾਲੂ ਹੋ ਗਿਆ। ਇਹ ਬਹੁਤ ਸਾਰੇ ਜਿਹੜੇ ਨੌਜਵਾਨ ਕਿ ਗਿਆ ਅੱਜ ਮੋਬਾਈਲਾਂ ਦੇ ਨਜਰੇ ਜੰਦੇ ਆ ਘਰ ਜੁੜੇ ਨੇ ਟੀਵੀ ਦੇ ਨਜਰੇ ਜੁੜੇ ਜਾਂ ਉਹ ਇੱਥੇ ਤੱਕ ਨਹੀਂ ਪੁੱਜਦੇ। ਉਹਨਾਂ ਨੂੰ ਕਿਸ ਬਿਹਤ ਦੇਣਾ ਚਾਹੋਗੇ? ਉਹਨਾਂ ਨੂੰ ਕਹਿਨੀ ਹੈ ਕਿ ਮੋਬਾਈਲ ਟੀਵੀ ਸਭ ਬੰਦ ਕਰਕੇ ਇੱਕ ਵਾਰੀ ਸ਼੍ਰੀ ਰਾਮ ਦਾ ਜਨਤਾਰਾ ਸੁਣੋ। ਆਪਣੇ ਅੰਦਰ ਪਰ ਉਹ ਦੀ ਭਾਵਨਾ ਲਿਆਓ ਤੇ ਸ਼ਰਧਾ ਲਿਆਓ ਤੇ ਦੇਖ ਸੁਣ ਕੇ ਆਪਣੇ ਉਸ ਚੀਜ਼ ਪਰ ਅਮਲ ਕਰੋ। ਤੇ ਅੱਛੀ ਜ਼ਿੰਦਗੀ ਜੀਵੋ ਬਸ ਕੀ ਇਹ ਸਾਲ ਮਾਧਰਾੰਦੇ ਨੇ ਬੁਲਾਇਆ ਤੇ ਮਿਛੀ ਹੋਵੇ 79 ਦੇ ਵਿੱਚ ਆਪਣੇ ਆਪਣੇ ਘਰ ਮਾਤਾ ਦੀ ਪੂਜਾ ਕਰੋ ਸਾਰਾ ਕੁਝ ਕਰੋ ਆਪਣੇ ਕਲੱਬ ਵੀ ਦੇਖਣਾ ਹੋ ਆਪਣਾ ਘਰ ਦਾ ਪਰਿਵਾਰ ਵੀ ਸੰਭੋ ਸਾਰਿਆਂ ਨੂੰ ਇਦਾਂ ਦਾ ਮੈਂ ਨਿਯਤਾ ਦਿੰਨੀ ਆ ਇਹ ਮੇਰੇ ਬੋਲ ਨੇ ਛੋਟੇ ਗੁਰਪਾਈ ਨੇ ਬੋਲੋ ਤੇ ਅੱਜ ਮਾ ਵੀ ਨਾਟਕ ਕਲੱਬ ਗੁਰਦਾਸਪੁਰ ਦੇਖੇ ਪੁੱਜੇ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ मैनू आज इतने इनवाइट किया तो मैन बहुत खुशी हुई है कि तू ही सानू इतने इनवाइट किए हो गुरदासपुर हनो मैं ये कहनी कि जिदा रामचंद्र जी ने रामचंद्र जी का चल रहे हैं है ना आज तक चले जा रहे हैं तुम्हें भी अद्दा इंसान बनो नशा मुक्ति हो जावे हड़ा पंजाब और मेरा बहुत खुशी होंदा कि ये बच्चे आ, सुधर जावे ਹੈਨਾ ਜੋ ਵੀ ਗਲਤ ਰਸਤਾ ਗਏ ਹੈ ਉਹ ਸੁਧਰ ਜਾਵੇ ਇਸ ਤੋਂ علاوہ ਖੁਸ਼ ਕੋਈ ਖੁਸ਼ੀ ਨਹੀਂ ਹੈ ਹੈਨਾ ਇਹ ਮੈਂ ਕਹਿ ਨਹੀਂ ਤਾ ਨਹੀਂ ਜਦੋਂ ਸ਼੍ਰੀ ਰਾਮ ਚੰਦਰ ਜੀ ਬਨਵਾਸ ਜਵੇ ਗਏ ਸੀ ਨਾ ਹਾਂਜੀ ਸਾਰੀ ਦੁਨੀਆ ਉਹਨਾਂ ਨੂੰ ਮਲਾਪ ਕਰਨ ਅੱਗੇ ਮੇੜੀ ਚ ਕਰਨ ਗਏ ਆ ਤੇ ਸਾਰੇ ਉਹਨਾਂ ਨੇ ਕਿਹਾ ਪੇ ਨਨਾਰੀ ਸਾਰੇ ਆਪਣੇ ਆਪਣੇ ਘਰਾਂ ਨੂੰ ਚਲ ਜੋ ਜਿਹੜਾ ਕਿੰਨਰ ਸਮਾਜ ਹੀ ਜਿਹੜੇ ਸਾਡੇ ਲੋਕ ਦੇ ਬਾਬੇ ਹੀ ਉਹ ਉੱਥੇ ਬਹਿ ਕੇ ਤਪસ્યા ਕੀਤੀ ਉਹਨਾਂ ਨੇ ਜਦੋਂ ਵਾਪਸ ਆਏ ਨਾ 14 ਸਾਲ ਬਾਅਦ ਉਹਨਾਂ ਨੇ ਫਿਰ ਸਾਨੂੰ ਵਰਦਾਨ ਦਿੱਤਾ ਪੇ ਜੋ ਤੁਹਾਡੀ ਅੱਛੀ ਕੋਈ ਨੂੰ ਅਸ਼ੀਰਵਾਦ ਦਿਓਗੇ ਤੇ ਅੱਛਾ ਹੀ ਲੱਗੇਗਾ ਬੋਲ ਗਿਆ ਪਤੀਰਾਮ ਚੰਦਰ ਮਹਾਜਾ ਕੀ ਹੈ